ਇਹ ਵੀਡੀਓ ਤੁਹਾਡੇ ਬਹੁਤ ਕੰਮ ਦੀ ਹੈ, ਜਿਹੜੇ ਲੋਕ ਮੋਟਾਪੇ ਤੋਂ ਪਰੇਸ਼ਾਨ ਨੇ, ਜਿਨ੍ਹਾਂ ਲੋਕਾਂ ਦਾ ਮੋਟਾਪਾ ਘਟ ਨਹੀਂ ਰਿਹਾ, ਦਿਨ ਪ੍ਰਤੀ ਦਿਨ ਵਜਨ ਵਧੀ ਜਾਂਦਾ, ਭਾਰ ਘਟਣ ਦਾ ਤੁਹਾਡਾ ਨਾਂ ਨਹੀਂ ਲੈ ਜਾਂਦਾ, ਜਾਂ ਤੁਹਾਨੂੰ ਥਾਇਰਾਇਡ ਦੀ ਸਮੱਸਿਆ, ਥਾਇਰਾਇਡ ਦੀ ਤੁਸੀਂ ਗੋਲੀ ਲੈ ਰਹੇ ਹੋ, ਗੋਲੀ ਵੀ ਤੁਹਾਡੀ ਵੱਧਦੀ ਜਾਂਦੀ ਹੈ, ਮੋਟਾਪਾ ਵੀ ਵੱਧਦਾ ਜਾਂਦਾ, ਥਾਇਰਾਇਡ ਵੀ ਸਾਡੀਆਂ ਭੈਣਾਂ ਨੂੰ ਵੀ ਪ੍ਰੋਬਲਮ ਹੈ, ਸਾਡੇ ਵੀਰਾਂ ਨੂੰ ਵੀ ਪ੍ਰੋਬਲਮ ਹੈ ਤੇ ਬੱਚਿਆਂ ਨੂੰ ਵੀ ਇਹ ਪ੍ਰੋਬਲਮ ਹੈ। ਮੋਟਾਪਾ ਆਉਣ ਦੇ ਨਾਲ ਸਾਨੂੰ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਬਿਮਾਰੀਆਂ ਆ ਜਾਂਦੀਆਂ ਨੇ, ਜਿਵੇਂ ਲੀਵਰ ਫੈਟੀ ਹੋ ਜਾਂਦਾ, ਕਬਜ਼, ਗੈਸ, ਤੇਜ਼ਾਬ, ਇਹ ਚੀਜ਼ਾਂ ਆਮ ਹੋ ਜਾਂਦੀਆਂ ਨੇ, ਹੈ ਨਾ। ਵਾਲ ਝੜਨੇ ਹੋ ਗਏ, ਗੋਡਿਆਂ ਦੇ ਵਿੱਚ ਦਰਦ ਹੋਣਾ ਵੀ ਸ਼ੁਰੂ ਹੋ ਜਾਂਦਾ, ਕਿਉਂਕਿ ਜਿਹੜਾ ਵਜਨ ਆ ਉਹ ਵੱਧ ਜਾਂਦਾ, ਗੋਡੇ ਉਹਨਾਂ ਵਜਨ ਚੱਕ ਨਹੀਂ ਪਾਉਂਦੇ ਸਾਡਾ। ਦੋਸਤੋ, ਇੱਕ ਬਹੁਤ ਹੀ ਵਧੀਆ ਚੀਜ਼ ਲੈ ਕੇ ਆਏ, ਨਾਲ ਸਿੰਪਲ ਜੀ ਚੀਜ਼ ਹੈ, ਇਹ ਚਾਹ ਗੀ, ਇਹ ਹਰਬਲ ਚਾਹ ਗੀ ਸਾਡੀ। ਇਹ ਜਿਵੇਂ ਆਪਾਂ ਆਮ ਚਾਹ ਬਣਾਉਂਦੇ ਆ ਉਵੇਂ ਹੀ ਚਾਹ ਬਣਾਉਣੀ ਆ, ਉਵੇਂ ਹੀ ਮਿੱਠਾ ਪਾਉਣਾ, ਉਵੇਂ ਹੀ ਰਿਝਾਉਣੀ ਆ। ਬਸ ਜਿਹੜੀ ਤੁਸੀਂ ਚਾਹ ਪੱਤੀ ਪਾਉਂਦੇ ਹੋ ਉਹ ਨਹੀਂ ਪਾਉਣੀ ਹੈਗੀ, ਆਹ ਪਾਉਣੀ ਆ। ਤਿੰਨ ਟਾਈਮ ਪੀ ਲਓ, ਦੋ ਟਾਈਮ ਪੀ ਲਓ, ਆਂਢੀਆਂ ਗੁਆਂਢੀਆਂ ਨੂੰ ਵੀ ਪਿਆ ਦਿਓ, ਜਿਨ੍ਹਾਂ ਨੂੰ ਵੀ ਸਮੱਸਿਆ ਹੈਗੀ ਉਹਨਾਂ ਦੀ ਸਮੱਸਿਆ ਸਾਰਿਆਂ ਦੀ ਦੂਰ ਹੋ ਜੂ। ਰਿਜ਼ਲਟ ਬਹੁਤ ਜ਼ਿਆਦਾ ਵਧੀਆ। ਦੋਸਤੋ, ਜੇ ਤੁਸੀਂ ਆਰਡਰ ਕਰਦੇ ਹੋ, ਉਹਨੂੰ ਘਰ ਬੈਠੇ ਮੰਗਾਉਣਾ ਚਾਹੁੰਦੇ ਹੋ, ਜਿੱਥੇ ਮਰਜ਼ੀ ਮੰਗਾਓ। ਪਹਿਲੀ ਗੱਲ ਤਾਂ ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ, ਕੋਈ ਨੁਕਸਾਨ ਨਹੀਂ ਹੈਗਾ, ਇਹਨੂੰ ਕੋਈ ਵੀ ਪੀ ਸਕਦਾ, ਸ਼ੂਗਰ ਵਾਲਾ ਵੀ ਪੀ ਸਕਦਾ, ਹਨਾ। ਬਹੁਤ ਵਧੀਆ ਰਿਜ਼ਲਟ ਨੇ। ਜੇ ਤੁਸੀਂ ਸਾਤੋਂ ਚਾਹ ਲੈਂਦੇ ਹੋ, ਚਾਹ ਦੇ ਨਾਲ ਤੁਹਾਨੂੰ ਅਸੀਂ ਆਹ ਜਿਹੜਾ ਸਾਡਾ ਤੇਲ ਹੈ ਗੋਡਿਆਂ ਵਾਸਤੇ, ਇਹ ਤੁਹਾਨੂੰ ਬਿਲਕੁਲ ਫ੍ਰੀ ਮਿਲੂਗਾ। ਜੇ ਤੁਹਾਡੇ ਪਰਿਵਾਰ ਦੇ ਵਿੱਚ ਗੋਡੇ ਦੁਖਦੇ ਆ, ਪਾਰਸਲ ਫ੍ਰੀ ਮਿਲੂਗਾ। ਤੇ ਬਾਕੀ ਇੱਕ ਅਸੀਂ ਹੋਰ ਵੀ ਚੀਜ਼ ਦਿੰਦੇ ਆ ਮੋਟਾਪਾ ਘਟਾਉਣ ਦੇ ਲਈ ਆ ਪਾਊਡਰ। ਜੇ ਤੁਸੀਂ ਇਹ ਤਿੰਨੇ ਚੀਜ਼ਾਂ ਲੈਣੀਆਂ ਨੇ, ਤਿੰਨੇ ਚੀਜ਼ਾਂ ਲੈ ਸਕਦੇ ਹੋ। ਜੇ ਤੁਸੀਂ ਇਹ ਚੀਜ਼ ਲੈਣੀ ਆ, ਚਾਹ ਲੈਣੀ ਆ, ਤਾਂ ਚਾਹ ਲੈ ਸਕਦੇ ਹੋ। ਚਾਹ ਦੇ ਨਾਲ ਤੁਹਾਨੂੰ ਗੋਡਿਆਂ ਵਾਲਾ ਜਿਹੜਾ ਤੇਲ ਆ ਸਾਡੇ ਵੱਲੋਂ ਬਿਲਕੁਲ ਫ੍ਰੀ ਦਿੱਤਾ ਜਾਊਗਾ। ਇਹਦੇ ਫਾਇਦੇ ਕੀ ਨੇ? ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ 'ਚ ਸਰਵਾਈਕਲ ਹੈ, ਜਾਂ ਕਿਤੇ ਵੀ ਤੁਹਾਡੇ ਦਰਦ ਹੈ, ਉੱਥੇ ਤੁਹਾਡਾ ਦਰਦ ਠੀਕ ਹੋ ਜਾਊਗਾ। ਪਾਰਸਲ ਬਿਲਕੁਲ ਫ੍ਰੀ ਹੈ। ਤੁਸੀਂ ਬੁੱਕ ਲੈਣ ਦੇ ਲਈ ਕੀ ਕਰਨਾ? ਲੈਣ ਦੇ ਲਈ ਤੁਸੀਂ ਬੁਕਿੰਗ ਕਰਨੀ ਆ, ਦੋ ਸੌ ਰੁਪਏ ਪਹਿਲਾਂ ਗੂਗਲ ਪੇ ਕਰਨਾ ਤੇ ਬਾਕੀ ਤੁਸੀਂ ਪਹੁੰਚੇ ਤੋਂ ਕਰਨਾ, ਤੇ ਬਾਕੀ ਡਾਕੀਆ ਤੁਹਾਡੇ ਘਰੇ ਫੜਾ ਜੂਗਾ ਤੇ ਪੈਸੇ ਲੈ ਜੂਗਾ। ਤੇ ਜਦੋਂ ਪਹੁੰਚ ਗਿਆ ਤੁਹਾਡੇ ਕੋਲੇ, ਸਾਨੂੰ ਤੁਸੀਂ WhatsApp ਤੇ ਫੋਟੋ ਭੇਜ ਦੇਣੀ ਆ ਵੀ ਤੁਹਾਡਾ ਜਿਹੜਾ ਪ੍ਰੋਡਕਟ ਹੈ ਉਹ ਆ ਗਿਆ, ਤੇ ਸਾਨੂੰ ਸਮਝਾ ਦਿਓ ਕਿਵੇਂ ਖਾਣਾ ਤੇ ਕਿਵੇਂ ਪੀਣਾ, ਅਸੀਂ ਤੁਹਾਨੂੰ ਸਮਝਾ ਦਾਂਗੇ। ਤੁਹਾਡਾ ਵਜਨ ਘਟਣਾ ਸ਼ੁਰੂ ਹੋ ਜੂ। ਤੇ ਬਾਕੀ ਰਿਜ਼ਲਟ ਵਾਲੀਆਂ ਹੁਣ ਵੀਡੀਓ ਤੁਸੀਂ ਦੇਖ ਸਕਦੇ ਹੋ।
ਮੈਨੂੰ ਹੋ ਗਏ ਪੰਦਰਾਂ ਦਿਨ ਹੋਏ ਆਉਂਦੇ।
ਪੰਦਰਾਂ ਦਿਨ ਹੋ ਗਏ, ਤੇ ਪੰਦਰਾਂ ਦਿਨਾਂ 'ਚ ਕੀ ਫਰਕ ਪਿਆ ਜੀ?
ਪੰਦਰਾਂ ਦਿਨ ਚ ਵੈਸੇ ਡਾਈਜੈਸਟ ਹੋਣਾ ਸ਼ੁਰੂ ਹੋ ਗਿਆ ਹਨਾ, ਥੋੜਾ ਹਲਕਾਪਨ ਲੱਗਦਾ।
ਠੀਕ ਹੈ ਜੀ।
ਤੇ ਵੇਟ ਮੇਰਾ ਦੋ ਤਿੰਨ ਤਿੰਨ ਕਿਲੋ ਘਟ ਗਿਆ।
ਪੰਦਰਾਂ ਦਿਨਾਂ 'ਚ ਤਿੰਨ ਕਿਲੋ ਵਜਨ ਘਟਿਆ।
ਹਾਂਜੀ ਹਾਂਜੀ।
ਤੇ ਬਾਕੀ ਮੈਡਮ ਕੋਈ ਹੋਰ ਸਰੀਰ ਦੇ ਵਿੱਚ ਕੋਈ ਅਹ, ਮੰਨ ਲਓ ਲੱਗਿਆ ਹੋਵੇ ਕੁਛ?
ਇਹ ਹੁਣ ਉਂਝ ਪੇਟ ਵੀ ਹੁਣ ਹਲਕਾ ਲੱਗ ਰਿਹਾ, ਜਿਵੇਂ ਭਾਰੀਪਨ ਸੀ ਪੇਟ 'ਚ।
ਸੂਟ ਵਗੈਰਾ ਖੁੱਲ ਗਏ ਹੋਣਗੇ?
ਹਾਂ, ਥੋੜਾ ਥੋੜਾ ਲੂਜ਼ ਹੋਇਆ, ਥੋੜਾ ਥੋੜੇ ਜਿਹਾ ਲੂਜ਼ ਹੋਇਆ।
ਠੀਕ ਹੈ ਮੈਡਮ, ਤੇ ਆਪਣਾ ਅਹ, ਬਾਕੀ ਕੋਈ ਐਨਰਜੀ ਵਗੈਰਾ?
ਹਾਂ, ਐਨਰਜੀ ਤੋਂ ਅੱਗੇ ਨਾਲੋਂ ਆਈ ਆ ਐਨਰਜੀ, ਜਿਵੇਂ ਪਹਿਲਾਂ ਲੇਜ਼ੀਨੈਸ ਰਹਿੰਦੀ ਸੀ ਨਾ, ਉਹ ਜ਼ਿਆਦਾ ਹਾਂ।
ਹਾਂ, ਲੇਜ਼ੀਨੈਸ ਖਤਮ ਹੋ ਗਈ। ਤੇ ਬਾਕੀ ਮੈਡਮ ਹੋਰ ਕੋਈ ਅਹ, ਫਰਕ ਪਿਆ ਹੋਵੇ ਤਾਂ?
ਨਹੀਂ, ਹੋਰ ਤਾਂ ਨੀ ਕੁਛ ਐਵੇਂ ਫਰਕ।
ਵੀਰੇ, ਜਿਹੜਾ ਪਹਿਲਾਂ ਪੈਕਟ ਖਾਦਾ, ਉਹਦੇ ਵਿੱਚੋਂ ਇਹ ਥੋੜੀ ਦਵਾਈ ਪਈ ਉਹਨਾਂ ਕੋਲੇ ਤੇ ਉਹਨਾਂ ਦਾ ਸਤਾਨਵੇਂ ਕਿਲੋ weight ਸੀਗਾ ਤੇ ਹੁਣ ਤਿਰਾਨਵੇਂ ਰਹਿ ਗਿਆ ਆ। ਤਿੰਨ ਤੋਂ ਚਾਰ ਕਿਲੋ weight ਘਟ ਗਿਆ ਉਹਨਾਂ ਦਾ। ਤੇ ਮਤਲਬ ਮਹੀਨਾ ਨਹੀਂ ਹੋਇਆ, ਪਿਛਲੇ ਮਹੀਨੇ ਉਨੱਤੀ ਤਰੀਕ ਨੂੰ ਸ਼ੁਰੂ ਕੀਤੀ ਆ ਤੇ ਅੱਜ ਪੱਚੀ ਤਰੀਕ ਹੋਈ ਆ। ਉਹਦੇ ਵਿੱਚ ਦੋ ਨਾਗੇ ਵੀ ਪਏ ਆ ਤੇ ਮਤਲਬ ਤਿੰਨ ਕਿਲੋ weight ਘਟ ਗਿਆ ਉਹਨਾਂ ਦਾ।